ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਦੇ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਮੱਤੀ ਪੰਜ ਅਧਿਆਏ ਦੀ ਅੱਠ ਨੰਬਰ ਆਇਤ, ਉਹ ਧੰਨ ਹਨ ਜਿਨ੍ਹਾਂ ਦੇ ਮਨ ਸ਼ੁੱਧ ਹਨ, ਕਿਉਂ ਜੋ ਉਹ ਪਰਮੇਸ਼ਵਰ ਨੂੰ ਦੇਖਣਗੇ। ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਅੱਜ ਸਾਨੂੰ ਇਹ ਆਖ ਰਹੇ ਆ ਕਿ ਧੰਨ ਆ ਉਹ ਲੋਕ ਜਿਨ੍ਹਾਂ ਦੇ ਮਨ ਸ਼ੁੱਧ ਆ, ਜਿਨ੍ਹਾਂ ਦੇ ਮਨਾਂ ਦੇ ਵਿੱਚ ਕੋਈ ਬਦੀ, ਕੋਈ ਪਾਪ, ਕੋਈ ਘਮੰਡ ਨਹੀਂ ਆ। ਪਰਮੇਸ਼ਵਰ ਕਹਿੰਦੇ ਆ ਕਿ ਇਹੋ ਜਿਹੇ ਜਿਹੜੇ ਮਨੁੱਖ ਆ, ਇਹੋ ਜਿਹੇ ਲੋਕ ਆ, ਉਹ ਪਰਮੇਸ਼ਵਰ ਨੂੰ ਦੇਖਣਗੇ। ਤੋ ਸੱਚਮੁੱਚ ਅੱਜ ਅਸੀਂ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਨੀ ਆ ਕਿ ਅਗਰ ਸਾਡੇ ਮਨਾਂ ਦੇ ਵਿੱਚ ਕੋਈ ਪਾਪ ਆ, ਅਗਰ ਸਾਡੇ ਮਨਾਂ ਦੇ ਵਿੱਚ ਕੋਈ ਐਸੀ ਗੱਲ ਆ ਜਿਹਦੇ ਕਾਰਨ ਅਸੀਂ ਪਰਮੇਸ਼ਵਰ ਤੋਂ ਦੂਰ ਆ, ਤਾਂ ਅੱਜ ਉਹ ਸਾਰੀਆਂ ਹੀ ਗੱਲਾਂ ਪਰਮੇਸ਼ਵਰ ਸਾਡੇ ਹਿਰਦਿਆਂ ਤੋਂ, ਸਾਡੀ ਜ਼ਿੰਦਗੀਆਂ ਤੋਂ ਦੂਰ ਕਰੇ ਔਰ ਅਸੀਂ ਪਰਮੇਸ਼ਵਰ ਨੂੰ ਦੇਖਣ ਦੇ ਯੋਗ ਹੋ ਜਾਈਏ। ਆਓ ਸਾਰੇ ਭੈਣ ਭਰਾ ਰਲ ਕੇ ਇਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ। Hallelujah, hallelujah, hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ। ਸਮਰਥੀ ਪਰਮੇਸ਼ਰ ਜੀ, ਅੱਜ ਖੂਬਸੂਰਤ ਰਾਤ ਦੀ ਹਜ਼ੂਰੀ ਦੇ ਲਈ ਖੁਦਾ ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਅੱਜ ਰਾਤ ਦੇ ਖੂਬਸੂਰਤ ਵਚਨ ਦੇ ਲਈ ਮੇਰੇ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਰਾਤ ਦੇ ਵੇਲੇ ਖੁਦਾਵੰਦ ਜੀ ਸਵਰਗੀ ਮੰਨੇ ਦੇ ਨਾਲ ਰਜਾਇਆ। ਪਰਮੇਸ਼ਰ ਜੀ, ਇਸ ਵਚਨ ਦੇ ਲਈ, ਇਸ ਸਵਰਗੀ ਮੰਨੇ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਅੱਜ ਦੇ ਵਚਨ ਦੇ ਵਿੱਚ ਕਿਹਾ ਹੈ ਖੁਦਾਵੰਦ ਜੀ, ਤੁਸੀਂ ਕਿਹਾ ਜਿਹੜੇ ਸ਼ੁੱਧ ਮਨ ਆ ਉਹੀ ਪਰਮੇਸ਼ਰ ਨੂੰ ਦੇਖਣਗੇ। ਤਾਂ ਸੱਚਮੁੱਚ ਖੁਦਾਵੰਦ ਜੀ, ਅੱਜ ਸਾਡੇ ਮਨ ਦੀਆਂ ਸਾਰੀਆਂ ਬਦੀਆਂ ਨੂੰ, ਸਾਰੀਆਂ ਹੀ ਪ੍ਰਭੂ ਜੀ ਸਾਡੇ ਸਾਰੇ ਲਾਲਚ ਨੂੰ, ਸਾਡੇ ਘਮੰਡ ਨੂੰ, ਸਾਡੀ ਈਰਖਾ ਨੂੰ ਖੁਦਾ, ਹਰ ਇੱਕ ਲੜਾਈ ਝਗੜੇ ਨੂੰ ਸਾਡੇ ਹਿਰਦਿਆਂ ਦੇ ਅੰਦਰੋਂ ਕੱਢ ਦਿਓ ਪਰਮੇਸ਼ਰ ਜੀ। ਔਰ ਖੁਦਾਵੰਦ ਜੀ, ਤੁਸੀਂ ਸਾਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸ਼ੁੱਧ ਤੇ ਸਾਫ਼ ਕਰੋ ਪਰਮੇਸ਼ਰ ਜੀ, ਤਾਂ ਕਿ ਪ੍ਰਭੂ ਜੀ ਅਸੀਂ ਤੁਹਾਨੂੰ ਦੇਖਣ ਯੋਗ ਹੋ ਜਾਈਏ ਮੇਰੇ ਮਹਾਨ ਖੁਦਾਵੰਦ ਜੀ। ਔਰ ਪ੍ਰਭੂ ਜੀ ਅਸੀਂ ਪਵਿੱਤਰ ਹੋ ਜਾਈਏ ਜਿੱਦਾਂ ਤੁਸੀਂ ਪਵਿੱਤਰ ਹੋ ਮੇਰੇ ਖੁਦਾ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ, ਇਹਨਾਂ ਵਚਨਾਂ ਨੂੰ ਖੁਦਾਵੰਦ ਜੀ ਸਾਡੇ ਹਿਰਦਿਆਂ ਦੇ ਅੰਦਰ ਵਸਾਉਣਾ ਪਰਮੇਸ਼ਰ ਜੀ। ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਅਸੀਂ ਬਹੁਤਾਇਤ ਦੇ ਨਾਲ ਆਸ਼ੀਸ਼ ਔਰ ਬਰਕਤ ਨੂੰ ਪਾਈਏ ਖੁਦਾ, ਅਸੀਂ ਆਤਮਿਕ ਤਰੱਕੀ ਨੂੰ ਪਾਈਏ ਖੁਦਾਵੰਦ ਜੀ। ਸੱਚਮੁੱਚ ਅਸੀਂ ਸਵਰਗ ਰਾਜ ਨੂੰ ਹਾਸਲ ਕਰੀਏ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ, ਇਹ ਵਚਨ ਸਾਡੇ ਹਿਰਦਿਆਂ ਦੇ ਅੰਦਰ ਪਰਮੇਸ਼ਰ ਜੀ, ਸਾਡੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਜੀ ਹਜ਼ਾਰਾਂ ਗੁਣਾ ਫਲ ਲੈ ਕੇ ਆਉਣ ਖੁਦਾ। ਔਰ ਸੱਚਮੁੱਚ ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਵਿੱਚ ਲੈ ਕੇ ਆਂਦਾ। ਪ੍ਰਭੂ ਜੀ, ਬਹੁਤ ਸਾਰੇ ਲੋਕ ਖੁਦਾਵੰਦ ਜੀ ਅੱਜ ਰਾਤ ਦੀ ਇਸ ਹਜ਼ੂਰੀ ਦੇ ਵਿੱਚ ਸ਼ਾਮਿਲ ਨਹੀਂ ਹੋ ਪਾਏ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ, ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਖੁਦਾ, ਰਲ ਕੇ ਮਹਿਮਾ ਵਡਿਆਈ ਕਰਨ ਦਾ ਸਮਾਂ ਦਿੱਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ। ਔਰ ਧੰਨਵਾਦ ਕਰਦੇ ਮੇਰੇ ਜ਼ਿੰਦਾ ਜਲਾਲੀ ਖੁਦਾ ਕਿ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਹੈ ਪਰਮੇਸ਼ਰ ਜੀ। ਦਿਨ ਭਰ ਪਰਮੇਸ਼ਰ ਜੀ ਤੁਸੀਂ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਪਰਮੇਸ਼ਰ ਜੀ, ਅੱਛੇ ਭੋਜਨਾਂ ਦੇ ਨਾਲ ਰਜਾਇਆ ਮੇਰੇ ਖੁਦਾ। ਹਰ ਇੱਕ ਲੋੜ ਨੂੰ, ਜ਼ਰੂਰਤ ਨੂੰ ਪਰਮੇਸ਼ਰ ਜੀ ਤੁਸੀਂ ਸਵਰਗੀ ਰਾਜ ਖਜ਼ਾਨਿਆਂ ਵਿੱਚੋਂ ਪੂਰਾ ਕੀਤਾ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ।
ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ ਉਹਨਾਂ ਸਾਰੀਆਂ ਬਲੈਸਿੰਗਸ ਦੇ ਲਈ ਪਰਮੇਸ਼ਰ ਜੀ, ਅਸੀਸਾਂ ਦੇ ਲਈ, ਬਰਕਤਾਂ ਦੇ ਲਈ ਜੋ ਤੁਸੀਂ ਸਾਡੀ ਜ਼ਿੰਦਗੀਆਂ ਦੇ ਵਿੱਚ ਸਾਡੇ ਲਈ ਦਿੱਤੀਆਂ ਖੁਦਾ। ਧੰਨਵਾਦ ਕਰਦੇ ਹਾਂ ਤੁਹਾਡੇ ਪਵਿੱਤਰ ਆਤਮਾ ਜੀ ਨੇ ਪਰਮੇਸ਼ਰ ਜੀ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਖੁਦਾਵੰਦ ਜੀ। ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਔਰ ਪ੍ਰਭੂ ਜੀ ਹਰ ਸਮੇਂ ਸਾਡੀ ਰਾਖੀ ਕੀਤੀ ਖੁਦਾਵੰਦ ਜੀ। ਔਰ ਪ੍ਰਭੂ ਜੀ ਤੁਸੀਂ ਸਾਨੂੰ ਹਰ ਇੱਕ ਲੜਾਈ ਝਗੜੇ ਕਲੇਸ਼ ਤੋਂ ਬਚਾ ਕੇ ਰੱਖਿਆ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਮਹਾਨ ਖੁਦਾਵੰਦ ਜੀ। ਸੱਚਮੁੱਚ ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਖੁਦਾਵੰਦ ਜੀ, ਧੰਨਵਾਦ ਕਰਦੇ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਪ੍ਰਭੂ ਜੀ ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਖੁਦਾਵੰਦ ਜੀ। ਅਸੀਂ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ। ਪ੍ਰਭੂ ਜੀ ਸਾਨੂੰ ਹਰ ਇੱਕ ਗਲਤੀ ਗੁਨਾਹ ਤੋਂ ਮਾਫ ਕਰਨਾ ਖੁਦਾ। ਸਾਡੇ ਬੋਲਣ ਚਾਲਣ 'ਚ ਪ੍ਰਭੂ ਜੀ, ਦੇਖਣ ਪਰਖਣ 'ਚ ਬਹੁਤ ਸਾਰੀਆਂ ਗਲਤੀਆਂ ਗੁਨਾਹ ਹੋ ਜਾਂਦੇ ਆ ਖੁਦਾਵੰਦ ਜੀ। ਤੁਸੀਂ ਸਾਰੇ ਹੀ ਗਲਤੀਆਂ ਗੁਨਾਹਾਂ ਨੂੰ ਮਾਫ ਕਰੋ ਔਰ ਸੱਚਮੁੱਚ ਪ੍ਰਭੂ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸਾਨੂੰ ਸ਼ੁੱਧ ਤੇ ਸਾਫ਼ ਕਰੋ ਖੁਦਾ। ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਮੇਰੇ ਮਹਾਨ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਰ ਜੀ, ਸੱਚਮੁੱਚ ਸਾਡੀ ਨਿਗਾਹ ਨੂੰ ਪ੍ਰਭੂ ਜੀ ਤੁਸੀਂ ਪਵਿੱਤਰ ਕਰੋ, ਸਾਡੇ ਹੋਠਾਂ ਨੂੰ ਪਵਿੱਤਰ ਕਰੋ ਪਰਮੇਸ਼ਰ ਜੀ। ਸਾਡੇ ਹੋਠਾਂ ਤੇ ਆਪਣਾ ਪਹਿਰਾ ਬਿਠਾਓ ਮੇਰੇ ਖੁਦਾਵੰਦ ਜੀ। ਸਾਡੇ ਪ੍ਰਭੂ ਜੀ ਮਨ ਦੀਆਂ ਸੋਚਾਂ ਦੀ ਰਾਖੀ ਕਰੋ ਮੇਰੇ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ, ਤੁਸੀਂ ਸਾਨੂੰ ਮਾਫ ਕਰਦੇ ਹੋ ਖੁਦਾ। ਤੁਸੀਂ ਸਾਨੂੰ ਪ੍ਰਭੂ ਜੀ ਹਰ ਵੇਲੇ ਖੁਦਾਵੰਦ ਜੀ ਆਪਣੇ ਪਰਮੇਸ਼ਰ ਜੀ ਇਰਦ ਗਿਰਦ ਰੱਖਦੇ ਹੋ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ ਤੁਹਾਡੇ ਕੰਨ ਹਮੇਸ਼ਾ ਸਾਡੀ ਆਵਾਜ਼ ਤੇ ਲੱਗੇ ਰਹਿੰਦੇ ਆ ਪਰਮੇਸ਼ਰ ਜੀ। ਤੁਹਾਡੇ ਹੱਥ ਹਮੇਸ਼ਾ ਸਾਡੇ ਲਈ ਵਧੇ ਰਹਿੰਦੇ ਪਰਮੇਸ਼ਰ ਜੀ, ਕਿ ਕਦ ਸਾਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਸਾਨੂੰ ਸੰਭਾਲ ਲਓ ਮੇਰੇ ਮਹਾਨ ਖੁਦਾ। ਸੱਚਮੁੱਚ ਪ੍ਰਭੂ ਜੀ ਐਸਾ ਖਿਆਲ ਤੁਸੀਂ ਹੀ ਰੱਖ ਸਕਦੇ ਹੋ ਖੁਦਾ। ਦੁਨੀਆ ਤੇ ਕੋਈ ਵੀ ਐਸੀ ਚੀਜ਼ ਨਹੀਂ ਹੈਗੀ ਖੁਦਾਵੰਦ ਜੀ ਜੋ ਤੁਹਾਡੇ ਅੱਖਾਂ ਤੋਂ ਪਰੇ ਆ ਮੇਰੇ ਪਰਮੇਸ਼ਵਰ। ਸੱਚਮੁੱਚ ਸਾਡਾ ਜੀਵਨ ਖੁਦਾ, ਸਾਡੀ ਜ਼ਿੰਦਗੀ ਪਰਮੇਸ਼ਰ ਜੀ, ਸਾਡੇ ਦਿਲ ਤੁਹਾਡੇ ਅੱਗੇ ਖੁੱਲੀ ਹੋਈ ਕਿਤਾਬ ਦੇ ਵਾਂਗ ਪਏ ਨੇ ਮੇਰੇ ਮਹਾਨ ਖੁਦਾ। ਬੇਸ਼ੱਕ ਪ੍ਰਭੂ ਜੀ ਅਸੀਂ ਲੋਕਾਂ ਦੇ ਕੋਲੋਂ ਆਪਣੇ ਗੁਨਾਹ ਨੂੰ ਛੁਪਾ ਲਈਏ, ਪਰ ਪ੍ਰਭੂ ਜੀ ਅਸੀਂ ਤੁਹਾਡੇ ਕੋਲੋਂ ਨਹੀਂ ਛੁਪਾ ਸਕਦੇ ਮੇਰੇ ਸਮਰਥੀ ਪਰਮੇਸ਼ਵਰ। ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਅਜਿਹੇ ਪਾਪਾਂ ਤੋਂ ਦੂਰ ਰੱਖਿਆ ਹੈ ਖੁਦਾਵੰਦ ਜੀ ਜੋ ਤੁਹਾਡੀ ਨਿਗਾਹ ਦੇ ਵਿੱਚ ਘਿਨਾਉਣੇ ਨੇ ਔਰ ਸੱਚਮੁੱਚ ਪਰਮੇਸ਼ਰ ਜੀ ਜਿਨ੍ਹਾਂ ਦੀ ਕੋਈ ਵੀ ਮਾਫੀ ਨਹੀਂ ਆ ਮੇਰੇ ਮਹਾਨ ਖੁਦਾ। ਪਰਮੇਸ਼ਰ ਰਹਿੰਦੀਆਂ ਕਮੀਆਂ ਘਟੀਆਂ ਸਾਡੀ ਜ਼ਿੰਦਗੀ ਦੇ ਵਿੱਚੋਂ ਕੱਢਣਾ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਸਾਨੂੰ ਪੂਰੀ ਤਰ੍ਹਾਂ ਨਾਲ ਸੰਪੂਰਨ ਪਵਿੱਤਰ ਕਰੋ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਖਾਸ ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਜੀ। ਰਾਤ ਦੇ ਸਮੇਂ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਨੇ ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਸਾਰੇ ਹੀ ਭੈਣਾਂ ਭਾਈਆਂ ਨੂੰ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ 'ਚ ਸੌਂਪਦੇ ਹਾਂ।
ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਵਰ ਜੀ। ਰਾਤ ਦੇ ਸਮੇਂ ਖੁਦਾਵੰਦ ਜੀ ਸਾਰੇ ਹੀ ਭੈਣਾਂ ਭਾਈਆਂ ਨੂੰ ਪ੍ਰਭੂ ਜੀ ਗੂੜੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾ। ਜਿਨ੍ਹਾਂ ਭੈਣਾਂ ਭਾਈਆਂ ਨੂੰ ਰਾਤ ਦੇ ਸਮੇਂ ਖੁਦਾਵੰਦ ਜੀ ਬੁਰੇ ਸੁਪਨੇ ਆਉਂਦੇ ਆ ਖੁਦਾਵੰਦ ਜੀ, ਜਿਨ੍ਹਾਂ ਦੇ ਨਾਲ ਵੈਰੀ ਗਲਤ ਸੰਬੰਧ ਬਣਾਉਂਦਾ ਰਾਤ ਦੇ ਸਮੇਂ ਸੁਪਨਿਆਂ ਦੇ ਰਾਹੀਂ ਮੇਰੇ ਖੁਦਾ, ਜਿਨ੍ਹਾਂ ਨੂੰ ਪਰਮੇਸ਼ਵਰ ਜੀ ਗਲਤ ਵਿਚਾਰ ਆਉਂਦੇ ਮੇਰੇ ਪਰਮੇਸ਼ਵਰ ਜੀ, ਉਹਨਾਂ ਸਾਰੇ ਹੀ ਭੈਣਾਂ ਭਾਈਆਂ ਨੂੰ ਪਰਮੇਸ਼ਵਰ ਜੀ ਤੁਹਾਡੇ ਪਵਿੱਤਰ ਪਾਕ ਲਹੂ ਦੇ ਵਿੱਚ ਖੁਦਾਵੰਦ ਜੀ ਕਵਰ ਕਰਦੇ ਹਾਂ। ਔਰ ਪ੍ਰਭੂ ਜੀ ਇਹਨਾਂ ਸਾਰਿਆਂ ਨੂੰ ਖੁਦਾਵੰਦ ਜੀ ਦਲੇਰੀ ਵਾਲਾ ਆਤਮਾ ਦਿਓ। ਵੈਰੀ ਦੀ ਹਰ ਇੱਕ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ ਖੁਦਾਵੰਦ ਜੀ। ਹਰ ਵੇਲੇ ਪਰਮੇਸ਼ਵਰ ਜੀ ਇਹਨਾਂ ਦੇ ਹਿਰਦਿਆਂ ਦੇ ਅੰਦਰ ਪਰਮੇਸ਼ਵਰ ਜੀ ਆਪਣੇ ਵਚਨਾਂ ਨੂੰ ਵਸਾਏ ਰੱਖਣਾ ਮੇਰੇ ਮਹਾਨ ਖੁਦਾ। ਵੈਰੀ ਦੇ ਲੁਕਣ ਦੀ ਜਗ੍ਹਾ ਨਾ ਹੋਵੇ ਪਰਮੇਸ਼ਵਰ ਜੀ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਖੁਦਾਵੰਦ ਜੀ, ਤੁਹਾਡਾ ਹੀ ਪਵਿੱਤਰ ਆਤਮਾ ਕੰਮ ਕਰੇ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਇਹਨਾਂ ਦੀ ਰਾਖੀ ਕਰਨ। ਔਰ ਪ੍ਰਭੂ ਜੀ ਦਇਆ ਕਰਨਾ ਪ੍ਰਭੂ ਜੀ, ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਇਹਨਾਂ ਘਰਾਂ ਪਰਿਵਾਰਾਂ ਦੀ ਰਾਖੀ ਕਰਨਾ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ ਤੁਸੀਂ ਕਿਹਾ ਕਿ ਮੈਂ ਕਦੇ ਸੌਂਦਾ ਨਹੀਂ, ਕਦੀ ਉਂਗਲਾਉਂਦਾ ਨਹੀਂ, ਔਰ ਸੱਚਮੁੱਚ ਪ੍ਰਭੂ ਜੀ ਤੁਸੀਂ ਕਿਹਾ ਹੈ ਕਿ ਮੇਰੀਆਂ ਅੱਖਾਂ ਹਮੇਸ਼ਾ ਧਰਤੀ ਤੇ ਲੱਗੀਆਂ ਰਹਿੰਦੀਆਂ ਆ। ਸੱਚਮੁੱਚ ਖੁਦਾਵੰਦ ਜੀ ਤੁਸੀਂ ਹਰ ਵੇਲੇ ਸਾਡੀ ਰਾਖੀ ਕਰਦੇ ਹੋ ਮੇਰੇ ਮਹਾਨ ਪਰਮੇਸ਼ਵਰ ਜੀ। ਤੁਸੀਂ ਕਦੇ ਨਹੀਂ ਸੌਂਦੇ ਪ੍ਰਭੂ ਜੀ, ਤੁਸੀਂ ਕਦੇ ਵੀ ਉਗਲਾਉਂਦੇ ਨਹੀਂ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮੇਰੇ ਜ਼ਿੰਦਾ ਜਲਾਲੀ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ ਇਹਨਾਂ ਘਰਾਂ ਪਰਿਵਾਰਾਂ ਨੂੰ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਪਰਮੇਸ਼ਵਰ ਜੀ, ਘਰ ਦੀ ਇੱਕ ਇੱਕ ਚੀਜ਼ ਨੂੰ ਖੁਦਾ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਖੁਦਾਵੰਦ ਜੀ। ਕੋਈ ਵੀ ਜਾਦੂ ਟੂਣੇ ਦੀ ਸਪਿਰਿਟ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਚੱਲਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ ਇਹ ਘਰ ਪਰਿਵਾਰ ਤੁਹਾਡੇ ਨਾਮ ਦੇ ਨਾਲ ਬਲੈਸ ਹੋਣ ਖੁਦਾਵੰਦ ਜੀ। ਇਹਨਾਂ ਦੀਆਂ ਰਸੋਈਆਂ ਨੂੰ ਬਰਕਤ ਦੇਣਾ ਮੇਰੇ ਪਰਮੇਸ਼ਵਰ ਜੀ। ਇਹਨਾਂ ਘਰਾਂ ਪਰਿਵਾਰਾਂ ਨੂੰ ਪਰਮੇਸ਼ਵਰ ਜੀ ਆਪਣੇ ਬਹੁਤਾਇਤ ਦੇ ਨਾਲ, ਆਸ਼ੀਸ਼ ਬਰਕਤ ਦੇ ਨਾਲ ਬਲੈਸ ਕਰਨਾ ਖੁਦਾ। ਇਹਨਾਂ ਘਰਾਂ ਪਰਿਵਾਰਾਂ ਵਿੱਚ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਹੋਵੇ ਪ੍ਰਭੂ ਜੀ। ਹਰ ਇੱਕ ਲੜਾਈ ਝਗੜੇ ਦਾ, ਕਲੇਸ਼ ਦਾ ਪਰਮੇਸ਼ਵਰ ਜੀ, ਹਰ ਇੱਕ ਨਸ਼ੇ ਦਾ ਗੰਦਾ ਸਪਿਰਿਟ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚੋਂ ਕੈਂਸਲ ਕਰਦੇ ਹਾਂ, ਰੱਦ ਕਰਦੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾਵੰਦ ਜੀ। ਰਾਤ ਦੇ ਸਮੇਂ ਪਰਮੇਸ਼ਰ ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾ, ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਖੁਦਾ। ਸੁਪਨਿਆਂ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਮੇਰੇ ਮਹਾਨ ਪਰਮੇਸ਼ਰ ਜੀ। ਸੁਪਨਿਆਂ ਦੇ ਰਾਹੀਂ ਖੁਦਾਵੰਦ ਜੀ ਆਪਣੇ ਬੱਚਿਆਂ ਨੂੰ ਪਰਮੇਸ਼ਰ ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਪ੍ਰਗਟ ਕਰਨਾ ਮੇਰੇ ਮਹਾਨ ਖੁਦਾ। ਦਇਆ ਕਰਨਾ ਸਮਰਥੀ ਪਰਮੇਸ਼ਰ ਜੀ, ਕਿਰਪਾ ਕਰਨਾ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਜਿੱਦਾਂ ਤੁਸੀਂ ਪੂਰਾ ਦਿਨ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਰਾਤ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ। ਰਾਤ ਦਾ ਇੱਕ ਇੱਕ ਪਲ ਪਰਮੇਸ਼ਰ ਜੀ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਖੁਦਾਵੰਦ ਜੀ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ ਮੇਰੇ ਮਹਾਨ ਖੁਦਾਵੰਦ ਜੀ। ਰਾਤ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਇਹ ਸਾਰੀ ਪ੍ਰਾਰਥਨਾ ਨੂੰ ਰਾਤ ਦੇ ਸਾਰੇ ਸਮੇਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।